ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ ਆਪਦੇ ਲਈ ਜੀ। ਸੋ ਦੋਸਤੋ, ਗੱਲ ਕਰਾਂਗੇ ਜਿਹੜੀ ਮੁਲਾਜ਼ਮਾਂ ਨੂੰ ਜਿਹੜਾ ਇੱਕ ਮਈ ਦੋ ਹਜ਼ਾਰ ਪੱਚੀ ਤੋਂ ਪਿਛਲੇ ਸਾਢੇ ਪੰਜ ਸਾਲਾਂ ਦੀ ਏਰੀਅਰ ਦੀ ਪਹਿਲੀ ਕਿਸ਼ਤ ਜਿਹੜੀ ਹੈ ਮਿਲੇਗੀ। ਇਹ ਚਰਚਾ ਜਿਹੜੀ ਹੈ ਪੰਜਾਬ ਦੇ ਸੱਤ ਲੱਖ ਤੋਂ ਵੱਧ ਮੁਲਾਜ਼ਮ ਅਤੇ ਪੈਨਸ਼ਨਰ ਦੇ ਵਿੱਚ ਬੜੇ ਜ਼ੋਰ ਦੇ ਨਾਲ ਚੱਲ ਰਹੀ ਹੈ। ਦਰਅਸਲ ਪੰਜਾਬ ਸਰਕਾਰ ਨੇ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਡਿਟੇਲ ਪੱਤਰ ਜਾਰੀ ਕਰਕੇ ਹੀ ਜਾਣਕਾਰੀ ਦਿੱਤੀ ਸੀ ਕਿ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਜਾਂ ਫਰਵਰੀ ਮਾਰਚ ਦੋ ਹਜ਼ਾਰ ਪੱਚੀ ਤੋਂ ਪੈਨਸ਼ਨਰ ਅਤੇ ਮੁਲਾਜ਼ਮਾਂ ਨੂੰ ਕਿਸ਼ਤਾਂ ਦੇ ਵਿੱਚ ਸਾਢੇ ਪੰਜ ਸਾਲਾਂ ਦਾ ਏਰੀਅਰ ਦਿੱਤਾ ਜਾਵੇਗਾ। ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਤੀਹ ਜੂਨ ਦੋ ਹਜ਼ਾਰ ਇੱਕੀ ਤੱਕ ਦਾ ਜਿਹੜਾ ਪੈਂਡਿੰਗ ਹੈ, ਭਾਵ ਕਿ ਇਸ ਗੱਲ ਤੋਂ ਦਿਲੋਂ ਕੋਈ ਵੀ ਜਿਹੜਾ ਮੁਲਾਜ਼ਮ ਜਾਂ ਪੈਨਸ਼ਨ ਪਰਵਾਹ ਨਹੀਂ ਕਰਦਾ, ਉਹਨਾਂ ਨੂੰ ਛੱਤੀ ਮਹੀਨਿਆਂ ਵਿੱਚ ਜਾਂ ਬਿਆਲੀ ਮਹੀਨਿਆਂ ਦੇ ਵਿੱਚ ਏਰੀਅਰ ਦਿੱਤਾ ਜਾਵੇ। ਪਰ ਮੋਟੇ ਤੌਰ ਤੇ ਕਹਿੰਦੇ ਆ, ਚਰਚਾ ਬੜੀ ਚੱਲ ਰਹੀ ਹੈ ਵੀ ਚਲੋ ਜੋ ਮਿਲਦਾ ਉਹੀ ਲੈ ਲਓ। ਇਹਨਾਂ ਉਲਟ ਹਾਲਾਤਾਂ ਦੇ ਵਿੱਚ ਵੈਸੇ ਵੀ ਪੈਨਸ਼ਨਰ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਜਿਹੜਾ ਕਿ ਉਹਨਾਂ ਨੂੰ ਲੈਟਰ ਜਿਹੜਾ ਹੈ ਲਿਖਿਆ ਗਿਆ ਸੀ, ਜਿਹਦੇ ਵਿੱਚ ਇਹ ਮੰਗ ਕੀਤੀ ਗਈ ਸੀ ਵੀ ਜਿਹੜਾ ਛੱਤੀ ਮਹੀਨਿਆਂ ਦੇ ਵਿੱਚ ਜਿਹੜਾ ਮੁਲਾਜ਼ਮਾਂ ਨੂੰ ਬਿਆਲੀ ਮਹੀਨਿਆਂ ਦੇ ਵਿੱਚ ਪੈਨਸ਼ਨਰਸ ਨੂੰ ਏਰੀਅਰ ਦੇਣ ਦਾ ਫੈਸਲਾ ਕੀਤਾ ਹੈ, ਇਹਨੂੰ ਰਿਵਿਊ ਕੀਤਾ ਜਾਵੇ ਔਰ ਇੱਕ ਕਿਸ਼ਤ ਦੇ ਵਿੱਚ ਸਾਰਾ ਏਰੀਅਰ ਦਿੱਤਾ ਜਾਵੇ। ਪਰ ਗੱਲ ਇਹ ਕਿਤੇ ਵੀ ਸੁਣੀ ਨਹੀਂ ਗਈ, ਇਹ ਰਿਵਿਊ ਨਹੀਂ ਕੀਤਾ ਗਿਆ। ਸਰਕਾਰ ਦੇ ਵੱਲੋਂ ਇਸ ਦੇ ਲਈ ਅਠਾਰਾਂ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਇਆ ਹੁਣ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਲੰਮੀਆਂ ਕਿਸ਼ਤਾਂ ਦੇ ਵਿੱਚ ਮਿਲੇਗਾ। ਪਰ ਇੱਕ ਮੁਲਾਜ਼ਮਾਂ ਤੇ ਪੈਨਸ਼ਨ ਦੇ ਵਿੱਚ ਜਿਹੜੀ ਹੈ ਬੇਭਰੋਸਗੀ ਜਿਹੜੀ ਹੈ ਬੜੀ ਜਿਹੜੀ ਬਣੀ ਹੋਈ ਹੈ ਸਰਕਾਰ ਦੇ ਪ੍ਰਤੀ। ਇੱਥੋਂ ਤੱਕ ਕਿ ਸਰਕਾਰ ਜੇ ਕਿਤੇ ਮੀਟਿੰਗ ਦਾ ਸਮਾਂ ਦਿੰਦੀ ਹੈ ਤੇ ਉਹਦੇ ਤੇ ਵੀ ਆਮ ਜਿਹੜੇ ਮੁਲਾਜ਼ਮ ਇਹ ਕਮੈਂਟ ਕਰਕੇ ਜਿਹੜਾ ਦੇਖ ਲਓ, ਇਹ ਮੀਟਿੰਗ ਸਿਰੇ ਨਹੀਂ ਲੱਗੀ। ਇਹ ਦੇ ਜਿਹੜੀ ਕਿ ਬੇਸਬਰੀ ਹੋ ਜਾਂਦੀ ਹੈ ਕਿ ਹੁਣ ਜਿਹੜੇ ਇਹਨਾਂ ਹੁਣ ਜਿਹੜਾ ਵਿੱਚੋਂ ਇੱਦਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਕਿ ਕੁਝ ਜਿਹੜੇ ਬੈਂਕ ਨੇ ਉਹ ਕਿਸ਼ਤਾਂ ਦੇ ਵਿੱਚ ਏਰੀਅਰ ਦੇਣ ਬਾਰੇ ਸਰਕਾਰ ਕੋਲੋਂ ਪੁੱਛ ਜਿਹੜੀ ਹੈ ਰਿਕਾਰਡ ਮੰਗ ਰਹੇ ਨੇ, ਰਿਕਾਰਡ ਨਹੀਂ ਹੈਗਾ। ਔਰ ਇਹ ਵੀ ਪਤਾ ਲੱਗਾ ਵੀ ਕੁਝ ਕੁ ਬੈਂਕ ਜਿਹੜੇ ਨੇ ਉਹ ਆਪਣੇ ਨਵੇਂ ਨਵੇਂ ਸੋਫਟਵੇਅਰ ਬਣਾ ਰਹੇ ਨੇ ਵੀ ਇਹਨਾਂ ਪੈਨਸ਼ਨ ਦੀਆਂ ਜਿਹੜੀਆਂ ਕਿਸ਼ਤਾਂ ਦੇ ਵਿੱਚ ਕਿਵੇਂ ਦੇਣੀਆਂ, ਕਾਫੀ ਡਾਟਾ ਜਿਹੜਾ ਟੈਕਨੋਲੀ ਟੈਕਨੋਲੋਜੀ ਕੰਮ ਵੀ ਹੈ। ਦੂਸਰੀ ਗੱਲ ਹੈ ਫਾਈਨੈਂਸ਼ੀਅਲ ਮਾਮਲਾ ਹੋਣ ਕਰਕੇ ਬੈਂਕਾਂ ਨੂੰ ਬਹੁਤ ਹੀ ਬਰੀਕੀ ਦੇ ਨਾਲ ਇਹਦੇ ਤੇ ਫੈਸਲੇ ਲੈਣੇ ਪੈਂਦੇ ਨੇ, ਜਿਹਦੇ ਕਰਕੇ ਇੱਕ ਬੇਭਰੋਸਗੀ ਹੈ ਵੀ ਇੱਕ ਮਈ ਨੂੰ ਜਿਹੜਾ ਹੈ ਪੈਨਸ਼ਨਰ, ਖਾਸ ਕਰਕੇ ਕਿਉਂਕਿ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਤੇ ਇੱਕ ਅਪ੍ਰੈਲ ਦੋ ਹਜ਼ਾਰ ਛੱਬੀ ਤੋਂ ਕਿਸ਼ਤਾਂ ਲੱਗਣੀਆਂ ਸ਼ੁਰੂ ਹੋਣੀਆਂ ਹੈ। ਪਰ ਪੈਨਸ਼ਨਰ ਦੇ ਕੇਸ ਜਿਹੜੇ ਹੈ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਲਾਉਣ ਦਾ ਜਿਹੜਾ ਹੈ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਐਲਾਨ ਕੀਤਾ ਸੀ ਪੰਜਾਬ ਸਰਕਾਰ ਨੇ ਕਿ ਇੱਕ ਮਈ ਨੂੰ ਜਦੋਂ ਪੈਨਸ਼ਨ ਮਿਲੇਗੀ ਪੈਨਸ਼ਨ ਮਿਲੇਗੀ ਤਾਂ ਪੰਜਾਬ ਦੇ ਮੁਲਾਜ਼ਮਾਂ ਨੂੰ ਤੇ ਏਰੀਅਰ ਦੀ ਜਿਹੜੀ ਕਿਸ਼ਤ ਪਹਿਲੀ ਮਿਲੇਗੀ। ਵੱਡੇ ਸਵਾਲ, ਦਰਅਸਲ ਪੰਜਾਬ ਸਰਕਾਰ ਨੇ ਬੜੇ ਇੱਕ ਵੱਖਰੇ ਢੰਗ ਨਾਲ ਜਿਹੜਾ ਏਰੀਅਰ ਦੇਣ ਦਾ ਫੈਸਲਾ ਕੀਤਾ ਸੀ।
ਉਹਦਾ ਕਾਰਨ ਇਹ ਵੀ ਹੈ ਕਿ ਇਹ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਸੀ ਔਰ ਹਾਈ ਕੋਰਟ ਦੇ ਵੱਲੋਂ ਵੀ ਵਾਰ-ਵਾਰ ਆਦੇਸ਼ ਦਿੱਤੇ ਜਾ ਰਹੇ ਨੇ, ਪਰ ਪੈਨਸ਼ਨਰ ਜਾਂ ਜਿਹੜੇ ਮੁਲਾਜ਼ਮ ਨੇ ਜਾਂ ਫਿਰ ਪੈਨਸ਼ਨਰਸ ਜਿਹੜੇ ਨੇ, ਜਿਨ੍ਹਾਂ ਦਾ ਇੱਕ ਜਨਵਰੀ ਦੋ ਹਜ਼ਾਰ ਸੋਲਾਂ ਤੋਂ ਡਿਊ ਹੈ ਏਰੀਅਰ, ਉਹ ਕਿਉਂ ਨਹੀਂ ਦਿੱਤਾ ਜਾ ਰਿਹਾ, ਉਸ ਨੂੰ ਮੁੱਖ ਰੱਖਦਿਆਂ ਵੀ ਜਿਹੜਾ ਸਰਕਾਰ ਨੂੰ ਇਹ ਫੈਸਲਾ ਲੈਣਾ ਪਿਆ ਸੀ ਏਰੀਅਰ ਕਿਸ਼ਤਾਂ ਦੇ ਵਿੱਚ ਦੇਣ ਦਾ। ਔਰ ਸਰਕਾਰ ਨੇ ਜੋ ਫੈਸਲਾ ਕੀਤਾ ਹੈ ਅਠਾਰਾਂ ਫਰਵਰੀ ਦੋ ਹਜ਼ਾਰ ਪੱਚੀ ਦੇ ਪੱਤਰ ਦੇ ਮੁਤਾਬਕ, ਉਹਦੇ ਵਿੱਚ ਇਹ ਹੈ ਵੀ ਜਿਹੜੇ ਪੈਨਸ਼ਨਰਸ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪਚਾਸੀ ਸਾਲ ਜਾਂ ਇਸ ਤੋਂ ਵੱਧ ਉਮਰ ਦੇ ਹੋ ਗਏ, ਉਹਨਾਂ ਨੂੰ ਦੋ ਕਿਸ਼ਤਾਂ ਦੇ ਵਿੱਚ ਸਾਰਾ ਏਰੀਅਰ ਦਿੱਤਾ ਜਾਊਗਾ। ਉਹਦੇ ਵਿੱਚ ਅੰਤਰ ਸੀਗਾ ਵੀ ਜਿਹੜਾ ਫਰਵਰੀ ਦੋ ਹਜ਼ਾਰ ਪੱਚੀ ਤੇ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਦਿੱਤਾ ਜਾਵੇਗਾ। ਇਸੇ ਤਰ੍ਹਾਂ ਸਰਕਾਰ ਨੇ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਪਚੱਤਰ ਸਾਲ ਕਰਨ ਜਾਂ ਇਸ ਤੋਂ ਵੱਧ ਉਮਰ ਦੇ ਜਿਹੜੇ ਪੈਨਸ਼ਨਰਸ ਨੇ ਪਚਾਸੀ ਸਾਲ ਤੱਕ ਦੇ, ਉਹਨਾਂ ਨੂੰ ਬਾਰਾਂ ਮਹੀਨਿਆਂ ਵਿੱਚ ਜਾਂ ਫਿਰ ਬਾਰਾਂ ਕਿਸ਼ਤਾਂ ਦੇ ਵਿੱਚ ਏਰੀਅਰ ਦੇਣ ਦਾ ਜਿਹੜਾ ਹੈ ਐਲਾਨ ਕੀਤਾ ਸੀ, ਜਿਹਦੀ ਕਿਸ਼ਤ ਵੀ ਹੁਣ ਜਿਹੜਾ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਲੱਗਣੀ ਹੈ, ਭਾਵ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਜਿਹੜੇ ਪੈਨਸ਼ਨ ਆਉਣ ਵਾਲੀ ਹੈ। ਅਪ੍ਰੈਲ ਦੀ ਮੁਲਾਜ਼ਮਾਂ ਉਡੀਕ ਕਰ ਰਹੇ ਵੀ ਉਹਦੇ ਵਿੱਚ ਕਿਸ਼ਤ ਲੱਗ ਕੇ ਆਏਗੀ। ਇਸੇ ਤਰ੍ਹਾਂ ਜਿਹੜੇ ਪੈਨਸ਼ਨਰਸ ਪਚੱਤਰ ਸਾਲ ਤੋਂ ਘੱਟ ਉਮਰ ਦੇ ਘੱਟ ਉਮਰ ਦੇ ਸੀਗੇ, ਉਹਨਾਂ ਦੀ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਉਹਨਾਂ ਨੂੰ ਬਿਆਲੀ ਕਿਸ਼ਤਾਂ ਦੇ ਵਿੱਚ, ਭਾਵ ਕਿ ਬਿਆਲੀ ਮਹੀਨਿਆਂ ਵਿੱਚ ਜਿਹੜਾ ਏਰੀਅਰ ਦਿੱਤਾ ਜਾਏਗਾ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਹਿਲੀ ਕਿਸ਼ਤ ਮਿਲੇਗੀ ਔਰ ਸਤੰਬਰ ਦੋ ਹਜ਼ਾਰ ਅਠਾਈ ਤੱਕ ਜਿਹੜੀਆਂ ਦਾ ਜਿਹੜਾ ਕਿਸ਼ਤਾਂ ਦਾ ਜਿਹੜੀਆਂ ਚੱਲਦੀਆਂ ਰਹਿਣਗੀਆਂ, ਭਾਵ ਕਿ ਮੌਜੂਦਾ ਮਾਨ ਸਰਕਾਰ ਦੀ ਮਿਆਦ ਫਰਵਰੀ ਦੋ ਹਜ਼ਾਰ ਸਤਾਈ ਤੱਕ ਹੈ, ਪਰ ਜਿਹੜਾ ਏਰੀਅਰਸ ਜਿਹੜੀ ਹੈ ਇਸੇ ਤਰ੍ਹਾਂ ਮਿਲਦੀਆਂ ਰਹਿਣਗੀਆਂ ਸਤੰਬਰ ਦੋ ਹਜ਼ਾਰ ਅਠਾਈ ਤੱਕ, ਭਾਵ ਕਿ ਮਾਨ ਸਰਕਾਰ ਦੀ ਮਿਆਦ ਤੋਂ ਉੱਨੀ ਮਹੀਨੇ ਬਾਅਦ ਵੀ ਕਿਸ਼ਤਾਂ ਇਸੇ ਤਰ੍ਹਾਂ ਜਿਹੜੀਆਂ ਨੇ ਚੱਲਦੀਆਂ ਰਹਿਣਗੀਆਂ। ਇਸੇ ਤਰ੍ਹਾਂ ਸਰਕਾਰ ਨੇ ਜਿਹੜਾ ਹੈ ਫੈਸਲਾ ਕੀਤਾ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।